ਪੰਜਾਬ ਵਿੱਚ ਕਾਂਗਰਸ ਆਪਣਾ ਪੋਲੀਟੀਕਲ ਸ਼ੋਅ ਸ਼ੁਰੂ ਕਰਨ ਲਈ ਦਮਖਮ ਨਾਲ ਉਤਰ ਰਹੀ ਹੈ। ਕੈਪਟਨ ਅਮਰਿੰਦਰ ਸਿੰਘ ਦੇ ਬਾਈ ਜਨਵਰੀ ਦੀ ਲਲਕਾਰ ਰੈਲੀ ਦੇ ਐਲਾਨ ਤੋਂ ਬਾਅਦ ਸਿਆਸੀ ਪਾਰਟੀਆਂ ਵਿੱਚ ਖਲਬਲੀ ਮਚ ਗਈ। ਸਭ ਤੋਂ ਵੱਡੀ ਖਬਰ BJP ਖੇਮੇ ਚੋਂ ਆਈ। ਅਮਿਤ ਸ਼ਾਹ ਦੀ ਅਗਵਾਈ 'ਚ ਅੰਮ੍ਰਿਤਸਰ 'ਚ ਹੋਣ ਵਾਲੀ ਰੈਲੀ ਮੁਲਤਵੀ ਕਰ ਦਿੱਤੀ ਗਈ। ਹੁਣ ਕਾਂਗਰਸ ਨੇ ਠਾਣ ਲਈ ਹੈ BJP ਦੀ ਰੈਲੀ ਦਾ ਜਵਾਬ ਰੈਲੀ ਨਾਲ ਦੇਣ ਦੀ। ਪੋਲੀਟੀਕਲ ਪੰਡਤਾਂ ਦੀ ਰਾਏ ਸੀ ਕਿ BJP ਦੀ ਬਾਈ ਜਨਵਰੀ ਨੂੰ ਨਸ਼ਿਆਂ ਖਿਲਾਫ ਰੈਲੀ ਅਸਲ 'ਚ ਭਾਈਵਾਲ Akali Dal ਨੂੰ ਆਪਣੀ ਤਾਕਤ ਦਾ ਅਹਿਸਾਸ ਕਰਾਉਣ ਲਈ ਸੀ, ਪਰ ਭਾਈਵਾਲ Akali Dal ਨੇ ਵੀ ਆਖਿਰਕਾਰ BJP ਖਿਲਾਫ ਆਪਣੀ ਭੜਾਸ ਕੱਢ ਹੀ ਦਿੱਤੀ। BJP ਹਾਈਕਮਾਨ ਤੋਂ ਲੈ ਕੇ ਪੰਜਾਬ BJP ਦੇ ਲੀਡਰਾਂ ਦੀ ਸੋਚ ਤੇ ਹੀ ਸਵਾਲ ਚੁੱਕ ਦਿੱਤਾ।
ਮੈਨੂੰ ਇਸ ਗੱਲ ਦੀ ਹੈਰਾਨੀ ਆਉਂਦੀ ਹੈ ਕਿ ਜੇ ਇਹਨਾਂ ਨੂੰ ਪਤਾ ਸੀ ਵੀ ਅਸੀਂ ਬਾਈ ਤਰੀਕ ਦੀ ਰੈਲੀ ਰੱਖੀ ਹੈ, ਤੇ ਦੂਜੇ ਬੰਨੇ ਇਹ ਵੀ ਪਤਾ ਸੀ ਕਿ ਦਿੱਲੀ ਦੀਆਂ ਚੋਣਾਂ ਕਿਸੇ ਵੀ ਟਾਈਮ, ਕਿਸੇ ਵੀ ਸਮੇਂ ਅਨਾਉਂਸ ਹੋ ਸਕਦੀਆਂ, ਤੇ ਫਿਰ ਪੰਜਾਬ ਦੇ ਅੰਦਰ ਇਹੋ ਜਿਹੀ ਕੁੜੱਤਣ ਪੈਦਾ ਕਰਨੀ ਜਾਂ ਪੰਜਾਬ ਦੇ ਅੰਦਰ ਭਾਰਤੀ ਜਨਤਾ ਪਾਰਟੀ, ਭਾਵੇਂ ਸਾਡੀ ਸਾਡਾ ਉਹਨਾਂ ਨਾਲ ਗਠਬੰਧਨ ਬੜਾ ਪੁਰਾਣਾ ਹੈ, ਚੱਲ ਰਿਹਾ ਔਰ ਇਹ ਅਟੁੱਟ ਗਠਬੰਧਨ ਹੈ ਜਿਹੜਾ ਕਦੇ ਟੁੱਟਣ ਵਾਲਾ ਨਹੀਂ, ਪਰ ਮੈਨੂੰ ਪੰਜਾਬ ਦੀ ਲੀਡਰਸ਼ਿਪ ਜਿਹੜੀ ਭਾਰਤੀ ਜਨਤਾ ਪਾਰਟੀ ਹੈ, ਉਹਨਾਂ ਤੇ ਮੈਨੂੰ ਦੁੱਖ ਵੀ ਆਉਂਦਾ ਉਹਨਾਂ ਦੀ ਸੋਚ ਤੇ ਕਿ ਉਹਨਾਂ ਨੇ ਆਪਣੀ ਕੀ ਉਹਨਾਂ ਨੇ ਪਾਰਟੀ ਹਾਈ ਕਮਾਂਡ ਨੂੰ ਗੁੰਮਰਾਹ ਕੀਤਾ ਜਾਂ ਪਾਰਟੀ ਹਾਈ ਕਮਾਂਡ ਗੁੰਮਰਾਹ ਹੋ ਗਈ ਕਿ ਉਹਨਾਂ ਨੂੰ ਇਹ ਪਤਾ ਸੀ ਇੱਕ ਬੰਨੇ ਦਿੱਲੀ ਦੀਆਂ ਚੋਣਾਂ ਹੈ ਤੇ ਦੂਜੇ ਬੰਨੇ ਉਹਨਾਂ ਨੇ ਅੰਮ੍ਰਿਤਸਰ ਦੇ ਵਿੱਚ ਰੈਲੀ ਰੱਖੀ।